ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਸੰਗਤ ਕੈਂਚੀਆਂ ਤੇ ਬਣੀ ਪੈਂਚਰਾਂ ਦੀ ਦੁਕਾਨ ਤੋਂ ਚੋਰਾਂ ਵੱਲੋਂ ਟਾਇਰ ਚੋਰੀ ਕਰਕੇ ਲਿਜਾਣ ਦੀ ਵੀਡੀਓ ਕੈਮਰੇ ਵਿੱਚ ਕੈਦ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਸੋਹਣ ਸਿੰਘ ਨੇ ਦੱਸਿਆ ਕਿ ਉਸ ਦੀ ਪੈਂਚਰਾਂ ਵਾਲੀ ਦੁਕਾਨ ਤੋਂ ਚੋਰਾਂ ਵੱਲੋਂ ਕੱਲ੍ਹ ਰਾਤੀ ਕੁਝ ਟਾਇਰ ਚੋਰੀ ਕਰਕੇ ਲੈ ਗਏ ਹਨ, ਜੋ ਕਿ ਸੀਸੀਟੀਵੀ ਕੈਮਰੇ ਵਿੱਚ ਵੀਡੀਓ ਕੈਦ ਹੋਈ ਹੈ। ਉਹਨਾਂ ਨੇ ਦੱਸਿਆ ਕਿ ਚੋਰਾਂ ਦੇ ਲਾਲ ਰੰਗ ਦੀ ਟੀ-ਸ਼ਰਟ ਅਤੇ ਨੀਲੀ ਲੋਅਰ ਪਾਈ ਹੋਈ ਹੈ। ਚੋਰਾਂ ਦੀ ਗਿਣਤੀ 5 ਤੋਂ 6 ਹੈ। ਚੋਰਾਂ ਕੋਲ ਛੋਟਾ ਹਾਥੀ ਸੀ, ਜੋ ਛੋਟੇ ਹਾਥੀ ਤੇ ਬਠਿੰਡੇ ਵੱਲੋਂ ਆਏ ਹਨ ਅਤੇ ਪੁਲ ਦੇ ਥੱਲੇ ਕੁਝ ਸਮਾਂ ਗੱਡੀ ਰੋਕ ਕੇ ਰੱਖੀ ਵੀ ਹੈ। ਉੱਥੇ ਚੋਰਾਂ ਵੱਲੋਂ ਚੋਰੀ ਨੂੰ ਅੰਜਾਮ ਦਿੱਤਾ ਗਿਆ ਹੈ। ਸੋਹਣ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਪੁਲਿਸ ਨੂੰ ਕੰਪਲੇਂਟ ਦਰਜ ਕਰਾ ਦਿੱਤੀ ਗਈ ਹੈ। ਦੇਖੋ ਕੀ ਬਣਦਾ ਹੈ ਕਿ ਪੁਲਿਸ ਚੋਰਾਂ ਨੂੰ ਫੜਦੀ ਹੈ ਜਾਂ ਨਾ। rangla punjab ਤੋਂ ਚਰਨਜੀਤ ਮਿਸ਼ਾਨਾ ਦੀ ਰਿਪੋਰਟ। ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਸੋਹਣ ਸਿੰਘ ਟਾਇਰਾਂ ਵਾਲਾ ਜੀ ਮੇਰਾ ਨਾਮ।
ਕੀ ਹੋਇਆ ਜੀ ਆਪਣੇ?
ਮੇਰੇ ਛੇਵੀਂ ਵਾਰ ਚੋਰੀ ਹੋਈ ਹੈ ਜੀ।
ਹਾਂਜੀ।
ਤਿੰਨ ਵਾਰੀ ਤਾਂ ਬਾਈ ਜੀ ਮੇਰਾ ਲੋਹਾ ਲੈ ਗਏ ਚੱਕ ਕੇ ਇੱਥੋਂ।
ਅੱਛਾ।
ਇੱਕ ਵਾਰੀ ਤਾਂ ਲੈ ਗਏ ਗਾਡਰ ਚੱਕ ਕੇ।
ਅੱਛਾ।
ਇੱਕ ਵਾਰੀ ਪੱਖਾ ਲੈ ਗਏ ਪਾਣੀ ਵਾਲਾ ਜੀ ਚੱਕ ਕੇ, ਬੈਂਡ ਲੈ ਗਏ ਚੱਕ ਕੇ। ਉਦੋਂ ਬਾਅਦ ਗਾਡਰ ਲੈ ਗਏ ਜੀ ਚੱਕ ਕੇ। ਉਦੋਂ ਪਹਿਲਾਂ 25-30 ਟਾਇਰ ਲੈ ਗਏ ਸੀਗੇ ਜੀ ਚੱਕ ਕੇ।
ਹੁਣ ਕੀ ਚੱਕਿਆ ਗਿਆ ਜੀ ਆਪਣੇ?
ਹੁਣ ਫਿਰ ਮੇਰੇ 35,000 ਦੇ ਟਾਇਰ ਚੱਕੇ ਗਏ ਆ ਜੀ।
ਠੀਕ ਹੈ ਜੀ। ਤੇ ਕੋਈ ਬੰਦਿਆਂ ਦੀ ਸਿਆਣ ਵਗੈਰਾ ਆਈ?
ਬੰਦੇ ਕੈਮਰੇ ਲੱਗੇ ਆ ਜੀ, ਮੇਰੇ ਪਿੰਡ ਵੱਲੋਂ ਗੱਡੀ ਆਉਂਦੀ ਹੈ, ਅੰਦਰਲਾ ਹਿੱਸਾ ਉਹਦਾ ਨੀਲੇ ਰੰਗ ਦਾ ਹੈਗਾ।
ਕਿਹੜੀ ਗੱਡੀ ਸੀਗੀ?
ਉਹ ਛੋਟਾ ਹਾਥੀ ਹੈ ਜੀ।
ਅੱਛਾ।
ਛੇ ਬੰਦੇ ਆ ਜੀ, ਗੱਡੀ 'ਚ ਉਤਰਦੇ ਆ, ਮੇਰੇ ਕੈਮਰੇ ਮੇ ਲੱਗੇ, ਕੈਮਰੇ 'ਚ ਆ ਜਾਂਦੇ ਆ, ਲਾਲ ਟੀ-ਸ਼ਰਟਾਂ ਉਹਨਾਂ ਦੇ, ਕਾਲੀਆਂ ਲੋਅਰਾਂ ਲੱਗੀਆਂ। ਬੰਦੇ ਉਹ ਮੇਰੇ ਇੱਕ ਪੁਲ ਦੇ ਵਿੱਚ ਵੜਦੇ ਆ, ਉਦੋਂ ਬਾਅਦ ਫਿਰ ਗੱਡੀ ਤੋਂ ਮੇਰੇ ਆ ਕੇ ਬਾਹਰ ਕੇ ਉਹ ਟਾਇਰ ਚੱਕਦੇ ਆ ਜੀ।
ਅੱਛਾ।
ਮੈਂ ਡਰਦਾ ਬਾਹਰ ਨਹੀਂ ਨਿਕਲਿਆ ਵੀ ਕੀ ਆ, ਮੇਰਾ ਕੋਈ ਨਫਾ ਨੁਕਸਾਨ ਨਾ ਕਰ ਜਾਣ।
ਕੋਈ ਪੁਲਿਸ ਨੂੰ ਕਾਰਵਾਈ ਕੀਤੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ। ਮੈਂ ਪਰਸੋਂ ਦਰਖਾਸਤ ਲਿਖਾਇਆ, ਹਾਲੇ ਤੱਕ ਨਾ ਤਾਂ ਕੋਈ ਪੁਲਿਸ ਦਾ ਕਰਮਚਾਰੀ ਆਇਆ, ਨਾ ਹੀ ਪੁਲਿਸ ਨੇ ਕੋਈ ਮੈਨੂੰ ਪੁੱਛ ਗਿੱਛ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਜੀ, ਮੈਨੂੰ ਇਨਸਾਫ ਮਿਲ ਚਾਹੀਦਾ, ਸਾਡੀ ਕੋਈ ਸੁਰੱਖਿਅਤ ਨਹੀਂ, ਸਾਡਾ ਇਕੱਲਾ ਘਰ ਹੈ ਇੱਥੇ। ਜੇ ਉੱਠਦੇ ਆ ਰਾਤ ਨੂੰ ਨਸ਼ੇੜੀ ਸਾਨੂੰ ਮਾਰ ਕੇ ਤੁਰ ਜਾਣਗੇ, ਇਕੱਲਾ ਘਰ ਆ ਮੇਰਾ। ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ। ਸਾਡੇ ਸਾਰੇ ਸਬੂਤ ਆ ਕੈਮਰਿਆਂ 'ਚ ਮੇਰੇ ਪ੍ਰੂਫ ਆਈ ਜਾਂਦੇ ਆ ਤੇ ਮੇਰਾ ਬੁਰਾ ਹਾਲ ਹੈ ਗਰੀਬ ਬੰਦੇ ਦਾ।
ਠੀਕ ਹੈ।